ਮੇਕਅਪ ਜਮਾ ਖਰਾਬ ਆ। ਹੈਂ, ਤੂੰ ਮੇਕਅਪ ਕੀਤਾ?
ਸਮਰੀਤ, ਸਮਰੀਤ, ਸਮਰੀਤ।
ਮੰਮਾ ਮੰਮਾ, ਹਾਏ, ਉਹ ਵੀ ਆ ਗਈ।
ਨੇ ਕੀ ਮੰਮਾ ਆ ਗਈ? ਆ ਬਣੀਆਂ ਕੀ ਆ, ਤੁਹਾਨੂੰ ਸ਼ਰਮ ਹੈਗੀ ਮਾਸਾ? ਕੀ ਝਾਕੀਆਂ ਬਣੀਆਂ ਵਾ ਤੁਸੀਂ? ਸਾਰਾ ਮੇਰਾ ਸਮਾਨ ਖਰਾਬ ਕਰਨ ਡਈ ਆ, ਮੈਂ ਮਾਰਾਂ ਇੱਕ ਚਪੇੜ ਰੱਖ ਕੇ।
ਕੀ ਤੁਹਾਡਾ ਸਮਾਨ ਖਰਾਬ ਕਰਤਾ, ਦੱਸੋ ਮੈਨੂੰ ਪਹਿਲਾਂ।
ਨੀ ਤੂੰ ਚੁੱਪ ਰਹਿ, ਤੂੰ ਇਹਨੂੰ ਅਕਲ ਦੇਣੀ ਆ ਕਿ ਤੂੰ ਏਦਾਂ ਇਹਦੇ ਕੋਲ ਮੇਕਅਪ ਕਰਾਉਣਾ ਵਾ?
ਫਿਰ ਕੀ ਜੇ ਅੱਜ ਅਸੀਂ ਪਹਿਲੇ ਦਿਨ ਮੇਕਅਪ ਕੀਤਾ, ਇੰਨਾ ਤੇ ਕਿਹਾ ਨਹੀਂ ਤੁਸੀਂ ਵੀ ਸੋਹਣਾ ਕੀਤਾ ਵਾ, ਤੁਸੀਂ ਸਭ ਲੜਨ ਦੇ ਪਏ ਆਣ ਕੇ ਸਾਡੇ ਨਾਲ।
ਹਾਂ, ਮੈਂ ਕਿੱਡੀਆਂ ਤੁਸੀਂ ਬਿਊਟੀ ਪਾਰਲਰ ਚ ਲੱਗੀਆਂ, ਜਿਹੜਾ ਮੈਂ ਕਵਾਂ ਵੀ ਤੁਹਾਡੀ ਟ੍ਰੇਨਿੰਗ ਚੱਲਣ ਡਈ ਤੇ ਸੋਹਣਾ ਕੀਤਾ।
ਓਹੋ ਭਾਬੀ, ਤੁਸੀਂ ਤੇ ਚੁੱਪ ਹੀ ਕੀਤੇ ਰਹੋ ਤੇ ਚੰਗੀ ਗੱਲ ਹੈ, ਤੁਹਾਡਾ ਤੇ ਬਸ ਧਿਆਨ ਹੀ ਮੇਰੇ ਵੱਲ ਹੁੰਦਾ ਵਾ, ਕਿਹੜਾ ਵਾਲਾ ਹੋਵੇ ਤੇ ਬਸ ਲੜ ਲਵਾਂ ਇਹਦੇ ਨਾਲ, ਸਿੱਧੀ ਗੱਲ ਕਰੋ।
ਨੀ ਭੈਣਾ, ਮੈਂ ਤੇ ਉਹਨੂੰ ਵੀ ਨਾਲ ਹੀ ਕਹਿਣ ਡਈ ਆ, ਤੂੰ ਫਿਰ ਜ਼ਿਆਦਾ ਵੱਧਦੀ ਜਾਨੀ ਗਾ।
ਭਾਬੀ ਮੇਰੀ ਗੱਲ ਸੁਣੋ, ਕੀ ਸਮਾਨ ਲਿਆ ਕੇ ਤੇ ਸਾਡਾ ਭਰਾ ਹੀ ਦਿੰਦਾ ਵਾ, ਸਮਾਨ ਖਰਾਬ ਹੋਵੇ ਤੁਹਾਡਾ।
ਅੱਛਾ, ਆਹੋ, ਮੈਂ ਤੇ ਜਾਣਦੀ ਨਾ ਕਿਤੇ ਨੌਕਰੀ ਤੇ ਜਿਹੜਾ ਮੈਂ ਆਪਣੇ ਪੈਸਿਆਂ 'ਚ ਲਿਆਉਣਾ ਆ।
ਹਾਂਜੀ।
ਜਿਹੜਾ ਹੁਣ ਮੈਂ ਝਾੜੂ ਲਾ ਕੇ ਆਈ ਆ, ਕੱਢੋ ਆ ਪੈਸੇ ਇਹਦੇ, ਫੇਰ ਮੈਂ ਦੱਸਾਂ ਤੁਹਾਨੂੰ ਕਿੰਨੇ ਬਣਦੇ ਮੇਰੇ।
ਆ ਚੁੱਪ ਕਰ ਜਾ ਭਾਬੀ, ਬਸ ਕਰ।
ਹਾਂ, ਵੇਖ ਲੈ ਕਿੱਡੀ ਜ਼ਬਾਨ ਚੱਲਣ ਦੀ ਉਹਦੀ।
ਭਾਬੀ ਮੇਰੇ ਪਿੱਛੇ ਪਈ ਹੈ, ਜ਼ਬਾਨ ਚੱਲਣ ਡਈ।
ਚੱਲ ਨੀ ਇੱਧਰ, ਬਾਅਦ ਵਿੱਚ ਇਹਦੇ ਵੱਲ ਵੇਖ ਤੂੰ ਵੀ ਸਿੱਖਣਾ। ਚੱਲ ਆ ਮੇਕਅਪ ਲਾ, ਸਾਰਾ ਕੁਛ ਚੂੜਾ ਚੜਾ ਲਾ ਕੇ ਰੱਖ ਦੇ, ਚੱਲ।
ਉਹ ਫੇਰ ਕੀ ਆ ਭਾਬੀ, ਅੱਜ ਪਹਿਲੇ ਦਿਨ ਹੀ ਕੀਤਾ ਵਾ, ਤੁਸੀਂ ਐਵੇਂ ਝਿੜਕੀ ਜਾਂਦੇ ਹੋ ਐਵੇਂ ਪਿਆ ਵਾ।
ਆਪਣਾ ਵੀ ਮੂੰਹ ਸਾਫ਼ ਕਰ ਲੈ, ਨਹੀਂ ਤੇ ਮੈਂ ਤੇਰੇ ਵੀ ਸੜ ਦੇਣੇ ਆ।
ਮੈਂ ਨੀ ਕਰਨਾ ਭਾਬੀ, ਅੱਜ ਮੈਂ ਬੜੀ ਸੋਹਣੀ ਲੱਗਣ ਡਈ, ਸੱਚੀ ਦੱਸ।
ਬਹੁਤ ਜ਼ਿਆਦਾ ਨਹੀਂ ਸੋਹਣੀ ਲੱਗਣ ਦੀ ਕੁਛ
ਮੈਂ ਤਾਂ ਬਹੁਤ ਸੋਹਣੀ ਲੱਗਣ ਡਈ ਭਾਬੀ। ਵੈਸੇ ਵੀ ਭਾਬੀ ਤੇਰੀ ਤੇ ਆਦਤ ਹੋ ਗਈ ਮੇਰੇ ਨਾਲ ਲੜਨ ਦੀ, ਸਿੱਧੀ ਗੱਲ ਆ।
ਫੇਰ ਤੇਰੇ ਵੀਰ ਨੇ ਕਹਿਣਾ ਨਾ, ਮੇਰੀ ਤੇ ਭੈਣ ਹੀ ਬੜੀ ਚੰਗੀ ਆ, ਮੇਰੀ ਤੇ ਭੈਣ ਕੋ ਕਰਦੀ ਨਹੀਂ ਆ।
ਆ ਭਾਬੀ ਚੁੱਪ ਕਰ ਜਾ ਬਸ, ਠੀਕ ਹੈ।
ਹਾਂ, ਆਇਓ ਹਾਂ ਇੱਧਰ ਨੂੰ।
ਵੈਸੇ ਵੀ ਭਾਬੀ ਤੁਸੀਂ ਤੇ ਮੇਰੇ ਤੋਂ ਬਹੁਤ ਤੰਗ ਜੇ, ਸਿੱਧੀ ਗੱਲ ਤੁਹਾਨੂੰ ਦੱਸਾਂ ਈ।
ਤੰਗ ਜੇ ਤੰਗ ਵਾਂ ਤੇ ਤਾਂ ਤੇ ਤੂੰ ਮੇਰੇ ਗਲੋਂ ਲੱਥ ਚੱਲੀ ਆ ਨਾ।
ਹੁਣ ਨੀ ਮੈਂ ਰੋਇਆ ਕਰਨਾ ਭਾਬੀ, ਹੁਣ ਮੈਂ ਠੋਕਵਾਂ ਜਵਾਬ ਦਿਆ ਕਰਨਾ, ਮੈਨੂੰ ਕਿਸੇ ਨੇ ਸਮਝਾਇਆ ਕਰਨਾ। ਲੱਗ ਗਈ ਨਾ ਸਮਝ ਭਾਬੀ ਹੁਣ?
ਨੇ ਕਿਹੜਾ ਤੈਨੂੰ ਚੂਲ ਲਾ ਗਿਆ, ਕਿਹੜਾ ਤੇਰਾ ਦਿਲ ਹੀ ਲਾ ਗਿਆ ਵਾ? ਕੌਣ ਆਇਆ ਸੀਗਾ ਇੱਧਰ?
ਭਾਬੀ ਮੈਨੂੰ ਨੀ ਕਿਸੇ ਨੇ ਤੀਲੀ ਲਾਈ, ਮੈਂ ਆਪ ਹੀ ਸਿੱਖ ਗਈ ਹੁਣ।
ਤੇ ਕੀ ਰੌਲਾ ਪਾਇਆ ਵਾ?
ਸਿੱਖ ਗਈ ਏ ਤੂੰ। ਰੌਲਾ ਕੀ ਬਣਾ? ਆ ਵੇਖ ਲੋ ਕਿੰਨਾ ਮੇਕਅਪ ਦਾ ਸਮਾਨ ਰੱਖਿਆ ਆ, ਵੇਖ ਲੋ ਆਪਣੀ ਲਾਡਲੀ। ਇੱਧਰ ਆ, ਤੈਨੂੰ ਮੈਂ ਦੱਸਾਂ ਪਤਾ, ਇੱਧਰ ਆ ਜਾ, ਇੱਧਰ ਆ ਕੇ ਖਲੋ। ਆ ਵੇਖ ਲੈ ਕੀ ਬਣੀ ਆਈ ਹੂੰ।
ਤੇ ਨਿਆਣਿਆਂ ਨੂੰ ਖੇਡ ਲੈਂਦੇ ਆ।
ਆ ਖੇਡ ਵਾ?
ਹੋਰ ਕੀ ਆ?
ਵੀਰੇ ਮਾੜਾ ਜਿਹਾ ਮੇਕਅਪ ਹੀ ਕੀਤਾ ਤੇ ਭਾਬੀ ਉੱਤੋਂ ਡਏ ਅੱਜ।
ਨਾਲੇ ਆ ਵੇਖ ਲੈ, ਕਹਿੰਦੀ ਤੂੰ ਤੇ ਮੇਰੇ ਤੋਂ ਸੜਦੀ ਆ, ਉਹ ਕਰਦੀ ਜੇ ਕਰਦੀ, ਕਹਿੰਦੀ ਮੈਂ ਤੇ ਨਹੀਂ ਚੁੱਪ ਰਿਹਾ ਕਰਨਾ, ਮੈਂ ਬੋਲਿਆ ਕਰਨਾ ਅੱਗੇ।
ਹਾਏ ਅੱਲਾ ਵੀਰੇ, ਮੈਂ ਤਾਂ ਕੁਛ ਨਹੀਂ ਕਿਹਾ।
ਤੂੰ ਏਦਾਂ ਗਿਆ ਵਾ?
ਹਾਏ ਰੱਬਾ, ਵੇਖ ਲੈ ਮੇਰੇ ਨਾਲ 420 ਕਰਨ ਲੱਗ ਗਈ ਉਹ।
ਵੀਰੇ ਤੈਨੂੰ ਲੱਗਦਾ ਵਾ ਵੀ ਮੈਂ, ਵੀਰੇ ਤੈਨੂੰ ਲੱਗਦਾ ਮੈਂ ਬੋਲਦੀ ਹੋਊਂਗੀ?
ਸਮਰੀ ਕਿਹਾ ਸੀ ਨਾ ਇਹਨੇ।
ਪਾਪਾ ਬੋਲਿਆ ਸੱਚੀ।
ਸਮਰੀਤ ਹੁਣ ਤੂੰ ਵੀ ਝੂਠ ਕਿਉਂ ਮਾਰਨ ਡਈ ਐ?
ਹੋ, ਮੈਂ ਇਹਦੇ ਪਿੱਛੇ ਲੁਕੀ ਗਈ।
ਸਮਰੀਤ ਮੈਨੂੰ ਝੂਠ ਨਹੀਂ ਪਸੰਦ ਹੈਗਾ ਤੇ ਨਾ ਮੈਂ ਝੂਠ ਮਾਰਦੀ ਨਹੀਂ ਆ।
ਝੂਠ ਤੇ ਤੂੰ ਮਾਰਦੀ ਆ।
ਤੂੰ ਨਿਆਣਾ ਵਿੱਚ ਨਾ ਆਇਆ ਕਰ, ਤੂੰ ਨਿਆਣਿਆਂ ਨੂੰ ਖੇਡ ਲਿਆ ਕਰ।
ਨਿਆਣਾ ਕੌਣ?
ਨਿਆਣੇ ਆ ਤਾਂ ਹੋਰ ਕੀ ਆ?
ਨਿਆਣੀ ਜਾਂ ਇਹ ਆ ਤੇ ਜਾਂ ਗੁਰਵਰ ਵਾ। ਇਹਨੂੰ ਤੇ ਨਿਆਣੀ ਕਹਿਣ ਦੀ ਤੁਸੀਂ ਗਲਤੀ ਨਾ ਨਾ ਕਰਿਓ।
ਅੱਛਾ,
ਓਦਾਂ ਕਹਿੰਦੀ ਆ ਮੇਰਾ ਮੰਗਣੀ ਹੋ ਜੇ, ਵਿਆਹ ਹੋ ਜੇ, ਤੇ ਹਜੇ ਨਿਆਣੀ ਆ ਤੁਹਾਡੇ ਭਾ ਦੀ। ਹੁਣੇ ਤੁਸੀਂ ਬਾਹਰ ਮੇਰੇ ਨਾਲ ਲੜਾਈ ਕਰਨ ਦੇ ਵੀ ਇਹਦਾ ਰਿਸ਼ਤਾ ਨਹੀਂ ਹੋਇਆ, ਉਹ ਨਹੀਂ ਹੋਇਆ, ਜੇ ਨਹੀਂ ਹੋਇਆ, ਹਜੇ ਨਿਆਣੀ ਆ, ਤੇ ਫਿਰ ਐਵੇਂ ਵੰਦੇ ਫਿਰਦੇ ਜੇ। ਇੰਨੀਆਂ ਚਲਾਕੀਆਂ ਤੇ ਆਉਂਦੀਆਂ ਇਹਨੂੰ।
ਮਾਪਿਆਂ ਵਾਸਤੇ ਧੀਆਂ ਨਿਆਣੀਆਂ ਹੁੰਦੀਆਂ।
ਧੀਆਂ ਨਿਆਣੀ, ਇਹਨੇ ਤੇ ਨਿਆਣੀ ਰਹਿਣਾ ਵਾ।
ਯਾਰ ਤੇਰਾ ਮਾਂ ਪਿਓ ਨੀ ਸਮਝਦਾ ਤੈਨੂੰ ਨਿਆਣੀ ਨਿਆਣੀ।
ਮੈਂ ਪੇਕੇ ਜਾ ਕੇ ਨਿਆਣੀ ਕੀ ਬਣਨਾ ਹੁੰਦਾ? ਜਿਹੜੀ ਆ ਤੇਰੀ ਜ਼ਿੰਮੇਵਾਰੀ ਨਾਲ ਹੀ ਖਾਣੀ ਪੈਂਦੀ, ਨਾਲ ਹੀ ਨਿਆਉਣੀ ਪੈਂਦੀ ਆ।
ਤੇ ਤੂੰ ਆਪਣਾ ਚਾਲ ਲਾ ਆ, ਮਹੀਨਾ ਰਹਿਣਾ ਮਹੀਨਾ ਰਹਿ ਆ।
ਹਾਂ।
ਮੈਂ ਸਾਂਭ ਲੂੰ ਆਪੇ।
ਪੱਕੀ ਗੱਲ ਆ?
ਪੱਕੀ ਗੱਲ ਵਾ।
ਔਖਾ ਹੋ ਜਾਣਾ ਹੀ ਆ।
ਔਖਾ ਮੈਂ ਹੋਊਂਗਾ, ਫਿਰ ਕੀ ਆ, ਤੂੰ ਤਾਂ ਖੁਸ਼ ਹੋ ਜਾਏਂਗੀ ਨਾ।
ਭਾਬੀ, ਵੈਸੇ ਵੀ ਤੁਸੀਂ ਪਿੰਡ ਤੇ ਜਾਂਦੇ ਹੀ ਰਹਿੰਦੇ ਹੋ ਤੇ ਵੈਸੇ ਵੀਰ ਨੂੰ
ਇਹਨੂੰ ਕਹਿ ਚੁੱਪ ਕਰ ਜਾ।
ਤੂੰ ਚੁੱਪ ਕਰ, ਤੂੰ ਨੀ ਵੱਡਿਆਂ ਬੋਲੀ ਜਾਂਦਾ।
ਆਹੋ, ਨਹੀਂ ਤੇ ਮੇਰੇ ਕੋ ਖਾਣਾ ਪਵੇ।
ਇੱਥੇ ਤੱਕ ਨੌਬਤ ਆ ਗਈ ਮਾਰਨ ਤੱਕ।
ਆਪੇ ਤਾਂ ਕਹਿੰਨੇ ਆ ਆਪਣੀ ਸਮਝਿਆ ਕਰ, ਨਿਆਣੀ ਸਮਝਿਆ ਕਰ। ਮੈਂ ਤੇ ਫਿਰ ਛੱਡੂੰਗੀ, ਜੇ ਇਹਦੇ ਛੱਡੂ ਉਹਦੇ ਵੀ ਛੱਡੂ, ਜੇ ਉਹਦੇ ਛੱਡੂ ਤੇ ਇਹਦੇ ਛੱਡੂ।
ਜਾਂ ਕੰਮ ਕਰ, ਰੋਟੀ ਪਾਣੀ ਪਕਾ, ਭੁੱਖ ਲੱਗੀ ਆ।
ਕਰ ਕੰਮ ਆ, ਚੁੱਕ ਦੋ ਸਮਾਨ ਇਥੋਂ ਦਵਾ ਦਵਾ।
ਤੇਰਾ ਤਾਂ ਤਮ ਧਿਆਨ ਲੜਨਾ ਚਾਹੀਦਾ।
ਮੇਰੀਆਂ ਚੀਜ਼ਾਂ ਨਹੀਂ ਵਰਤਣੀਆਂ ਅੱਜ ਤੋਂ ਬਾਅਦ, ਸਿੱਧੀ ਜੀ ਕਰਦੀ ਇਹਨਾਂ ਨੇ ਕਹਿ, ਨਹੀਂ ਤੇ ਮੈਨੂੰ ਨਵੀਆਂ ਲਿਆ ਕੇ ਦੋ।
ਗੱਲ ਸੁਣੋ, ਹੁਣ ਇਹ ਚੀਜ਼ਾਂ ਵੀ ਆਪਣੇ ਪਿੱਛੋਂ ਲੈ ਕੇ ਆਈਏ, ਕਿਤੇ ਹੋਰ ਕਿਤੇ ਮੰਗ ਕੇ ਲੈ ਆਉਂਦੇ ਚੀਜ਼ਾਂ ਫਿਰ। ਸਿੱਧੀ ਗੱਲ ਆ। ਦੱਸ ਵੀਰੇ, ਹੁਣ ਗਲਤੀ ਕਿਹਦੀ ਹੈ?
ਨਾ ਵੇਖ ਲੈ ਗੱਲਾਂ ਕੀ ਕਰਦੀ ਆ। ਇਹਨੂੰ ਕਹਿ ਜਿਹੜੀ ਤੈਨੂੰ ਮੱਤ ਦੇ ਕੇ ਗਈ ਨਾ ਲੜਨ ਵਾਲੀ, ਉਹਨੂੰ ਇੰਨਾ ਕੁ ਵੀ ਕਹਿ ਦੇਣਾ ਸੀਗਾ ਵੀ ਮੈਨੂੰ ਤੇ ਇਹ ਵੀ ਦੱਸ ਦੇ ਵੀ ਮਿਹਣੇ ਕਿਹੜੇ ਮਾਰਨੇ ਆ ਭਾਬੀ ਨੂੰ।
ਆਹੋ, ਹੁਣ ਮੈਨੂੰ ਉਹ ਵੀ ਸਿਖਾ ਕੇ ਜਾਇਆ ਕਰਨਗੇ ਨਾ।
ਓਏ ਲੈ ਸਾਹਿਬ ਬੈਠਾ ਈ, ਚਲ ਇਹਦੇ ਨਾਲ ਕਰਦੇ ਆਂ ਗੱਲ।
ਕਿੱਦਾਂ ਜੋਬਨਾ, ਕੀ ਹਾਲ ਆ?
ਵਾਹ ਵਧੀਆ ਵਧੀਆ।
ਕੀ ਕਰਨ ਡਿਆ?
ਕਿਉਂ ਨੀ ਕਰਨਾ ਕੀ ਆ? ਮਾਤਾ ਸੁੱਤੀ ਤੇ ਮੈਂ ਚੱਲ ਤੇਰੇ ਲੋ ਹੋਣੀ।
ਠੀਕ ਠੀਕ ਆ।
ਤੇ ਗੱਲ ਸੁਣ, ਕੱਲ ਮਾਤਾ ਆਈ ਸੀ ਤੇ ਮੈਂ ਮਾਤਾ ਨੂੰ ਦੱਸਿਆ ਤੇਰੇ ਬਾਰੇ ਕਿ ਮਾਤਾ ਉਹ ਬਾਹਰ ਦੀ ਗੱਲਾਂ ਕਰਨ ਡਿਆ ਤੇ ਬਾਹਰ ਚੱਲਿਆ ਵਾ।
ਹਾਂ। ਕੀ? ਆਹੋ, ਕਰਨ ਡੇ।
ਤੇ ਤੁਸੀਂ ਮਾਤਾ ਨੂੰ ਤਾਂ ਕਦੇ ਕਹਿੰਦੇ ਕਿ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਅਜੇ ਕਿਹੜਾ ਚੱਲ ਗਏ, ਜੇ ਜਾਊਂਗਾ ਫਿਰ ਦੱਸਾਂਗੇ।
ਆਹੋ, ਉਹ ਕਹਿੰਦੀ ਮੈਨੂੰ ਤਾਂ ਉਹ ਕਹਿੰਦੀ ਮੇਰੇ ਪੱਲਾ ਹੀ ਨਹੀਂ ਫੜਾਇਆ ਉਹਨਾਂ ਨੇ ਤੇ।
ਪਹਿਲਾਂ ਐਵੇਂ ਰੌਲਾ ਪਾ ਦਈਏ। ਅਜੇ ਤੇ ਪੈਸੇ ਪੂਸੇ ਇਕੱਠੇ ਕਰਨ ਡੇ ਆ।
ਮੈਂ
ਹਾਂ, ਪੈਸੇ ਬਹੁਤ ਆ ਨਾ, ਪਹਿਲਾਂ ਦੇਣੇ ਪੈਣੇ ਥੋੜੇ ਬਹੁਤੇ।
ਅੱਛਾ।
ਹੂੰ।
ਬਾਬਾ ਕਿਰਪਾ ਹੋ ਜੇ ਤੇਰੀ ਕਿਤੇ ਸੱਚੇ ਪਾਤਸ਼ਾਹ, ਪੈਸਿਆਂ ਦੀ ਹਾਂ ਹੋ ਜੇ ਹੁਣ। ਚਲੋ ਇਹ ਆ ਵੀ ਪੈਸੇ ਵੀ ਦੇਣੇ ਆ ਤੇ ਮੁੰਡਾ ਬਾਹਰ ਚਲਿਆ ਜਾਵੇ। ਤੇ ਸਤਿਗੁਰ ਤੂੰ ਹੀ ਆ, ਅਰਦਾਸਾਂ ਤੇਰੇ ਅੱਗੇ ਹੀ ਆ ਸਾਡੀਆਂ ਗਰੀਬਾਂ ਦੀਆਂ। ਮਾਲਕਾ ਜਿੱਦਾਂ ਹੋਰਨਾਂ ਦੀਆਂ ਸੁਣਦਾ ਲੋਕਾਂ ਦੀਆਂ ਅਰਦਾਸਾਂ, ਉੱਦਾਂ ਮੇਰੀ ਵੀ ਗਰੀਬ ਦੀ ਅਰਦਾਸ ਸੁਣ ਲਈ। ਇਹ ਆ ਵੀ ਬੱਚਾ ਸਾਡਾ ਬਾਹਰ ਚਲਿਆ ਜਾਵੇ, ਰੋਜੀ ਰੋਟੀ ਦੇ ਲੱਗ ਜੇ ਤੇ ਮਾਪਿਆਂ ਨੂੰ ਟੈਨਸ਼ਨ ਨਹੀਂ ਕੋਈ ਹੁੰਦੀ। ਤੇ ਪਾਤਸ਼ਾਹ ਤੁਸੀਂ ਕਰਨ ਵਾਲੇ ਆ, ਤੁਸੀਂ ਕਿਰਪਾ ਕਰਨੀ, ਅਸੀਂ ਤੇ ਅਰਦਾਸਾਂ ਕਰਨ ਜੋਗੇ। ਪਾਤਸ਼ਾਹ ਸਾਡੀ ਗਰੀਬਾਂ ਦੀ ਅਰਦਾਸ ਇੱਕ ਤੁਹਾਡੇ ਚਰਨਾਂ 'ਚ ਆ, ਤੁਹਾਡੀ ਤੇ ਧੁਰ ਦਰਗਾਹ ਤੱਕ ਚੱਲਦੀ ਆ। ਤੇ ਤੁਸੀਂ ਸਾਰੇ ਸਾਡੇ ਗਰੀਬਾਂ ਦੇ ਕਾਰਜ ਸਵਾਰਨੇ ਆ ਤੇ ਪੈਸਿਆਂ ਦੀ ਹਾਂ ਹੋ ਜੇ ਮਾਲਕ ਜੀ, ਤੁਸੀਂ ਕਿਰਪਾ ਕਰਿਓ ਸੱਚੇ ਪਾਤਸ਼ਾਹ। ਵਾਹਿਗੁਰੂ ਸਤਿਨਾਮ ਵਾਹਿਗੁਰੂ।
ਫਿਰ ਤਿਆਰੀ ਹੈ ਇੱਕ ਹਿਸਾਬ ਦੀ ਤੇ।
ਆ ਤਿਆਰੀ ਆ ਤੇ।
ਲੈ ਦਿੱਤਾ ਬਹਿ ਗਏ।
ਹਾਂ ਬੈਠੇ ਆ।
ਹਾਂਜੀ ਹਾਂਜੀ, ਆ ਜਾਓ।
ਹਾਂਜੀ, ਆ ਜਾਓ, ਬਹਿ ਜਾਓ।
ਕੋਈ ਨੀ, ਬਹਿ ਜਾ ਬਹਿ ਜਾ ਬਹਿ ਜਾ।
ਜੋਬਨਾ ਨੂੰ
ਜੋਬਨ ਤੇਰਾ ਕਿੱਦਾਂ?
ਵਾਹ ਵਧੀਆ, ਠੀਕ ਠਾਕ ਜੀ।
ਠੀਕ ਆ। ਮੰਮੀ ਕੰਡੀ?
ਮੰਮੀ ਕੁਝ ਨਹੀਂ, ਸੁੱਤੇ ਸੀ।
ਅੱਛਾ ਅੱਛਾ।
ਜੋਬਨ ਨੂੰ ਕਹਿਣਾ, ਕਹਿੰਦਾ ਮੰਮੀ ਨੂੰ ਤੁਸੀਂ ਦੱਸਿਆ ਨਹੀਂ ਆ, ਬਾਹਰ ਜਾਣ ਵੱਲੋਂ ਆਈ, ਤੁਸੀਂ ਕਿਹਾ ਨਹੀਂ ਜਾਣਾ।
ਕੀ?
ਮੈਂ ਜਗ੍ਹਾ ਚੱਲ ਗਿਆ, ਜਦੋਂ ਜਾਵਾਂਗੇ ਦੱਸ ਦਾਂਗੇ।
ਉਹ ਤੇ ਇਸ ਕੰਮ ਵਾਸਤੇ ਪੰਡਾਂ ਰੁਪਈਆ ਲੱਗਦੇ ਆ।
ਪੈਸੇ ਨਹੀਂ ਕਿ ਕਿਹੜਾ ਵੀ ਘੱਟ ਲੱਗਦੇ ਆ।
ਹਾਂ, ਮੈਂ ਇਹ ਤਾਂ ਪੈਸੇ ਪੂਸੇ ਇਕੱਠੇ ਕਰਨ ਡੇ ਆ।
ਇੰਨੀ 5 ਰੁਪਈਆਂ ਦੀ ਹੋਵੇ ਤੇ ਫੇਰ ਵਾ। ਇਹ ਠੀਕ ਕਰਾਂ ਥੋੜਾ ਵਾ ਪੁੱਤ ਵੀ ਝੱਟ ਹੀ ਇਕੱਠੀਆਂ ਕਰ ਲੈਣੀਆਂ ਪੈਸਾ ਵਾ, ਇਹ ਇਕੱਠਾ ਕਰਨਾ ਬੜਾ ਔਖਾ।
ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਹੈ। ਤਾਂ ਹੀ ਫਿਰ ਮੈਂ ਕਿਹਾ, ਮੈਂ ਇੱਥੇ ਛੱਡਦਾ ਵਾਂ ਕੰਮ, ਚਲ ਕੀ ਬਾਹਰ ਬੂਰ ਜਾਣਾ ਵਾ।
ਤੇ ਨਹੀਂ ਪੁੱਤ, ਚੱਲ ਤੂੰ ਇੱਥੇ ਕਰੀ ਜਾ, ਇਹ ਆ ਵੀ ਚੱਲ ਇਹਨੇ ਚਲੇ ਜਾਣਾ, ਤੂੰ ਤੇ ਆ ਸਾਡਾ ਆਸਰਾ ਰਵੇਂਗਾ। ਜੇ ਕੰਮ ਧੰਦੇ ਇੱਥੇ ਕਿਤੇ ਖੜਨਾ ਪਊਗਾ ਤੇ ਤੈਨੂੰ ਨਾਲ ਲੈ ਜਾਇਆ ਕਰਾਂਗੇ ਪੁੱਤ।
ਹੂੰ ਹੂੰ।
ਚੱਲ ਜਿਆ ਕਰੀ ਡੈਡੀ ਉਹਨਾਂ ਨਾਲ ਬਾਅਦ ਚ।
ਹੈਂ?
ਨਹੀਂ, ਕੋਈ ਗੱਲ ਨਹੀਂ।
ਤੇ ਇਹ ਤਾਂ ਡਏ ਆ ਵੀਰ ਵਾਸਤੇ, ਤੇਰੇ ਵਾਸਤੇ ਡਏ ਕਰਨ।
ਹਾਂ,
ਹਾਂ ਹਾਂ।
ਤੇ ਮੈਂ ਫਿਰ ਚੱਲਿਆ ਹੀ ਹਾਂ।
ਮੈਂ ਕਿਹਾ ਗੱਡੀ ਦਾ ਵੀ ਕਰ ਲਓ, ਵੇਚ ਲਓ, ਵੇਚ ਦੋ।
ਪੈਸੇ ਵੇਖ ਲੈ ਇਹ ਕਿੱਦਾਂ ਦੀਆਂ ਗੱਲਾਂ ਕਰਦਾ। ਪਹਿਲਾਂ ਇਹਨੇ ਸਾਡੇ ਗਲ 'ਚ ਗੂਠ ਦਿੱਤਾ ਵੀ ਗੱਡੀ ਲੈਣੀ ਲੈਣੀ ਆ, ਲੈਣੀ ਲੈਣੀ, ਗੱਡੀ ਲੈ ਲਈ ਆ ਹੁਣ, ਤੇ ਹੁਣ ਉਹਨੂੰ ਵੇਚਣ ਨੂੰ ਤੁਰ ਪਿਆ।
ਮੈਂ ਹਾਂ ਹਾਂ। ਨਹੀਂ ਨਹੀਂ, ਗੱਡੀ ਨਾ ਵੇਚ ਯਾਰ।
ਮੈਂ ਥੋੜਾ ਲਈ, ਮੈਂ ਤਾਂ ਬੁਲਟ ਕਹਿੰਦਾ ਏ। ਮੰਮੀ ਨੇ ਕਹਿ ਕੇ ਗੱਡੀ ਲਈ ਸੀ ਵੀ ਚਾਰਜੀ ਚੱਲ ਜਾਂਦੇ ਬਹਿ ਕੇ।
ਉਹ ਬੁਲਟ ਹੁਣ ਤੂੰ ਬਾਹਰ ਜਾ ਕੇ ਲੈ ਲਈ।
ਮੈਂ ਨਾ ਕਿੱਦਾਂ ਦੀ ਇਹ ਗੱਲਾਂ ਕਰਦਾ, ਦੱਸ ਉਹ ਗੱਲ ਵੀ ਇਹਨੂੰ ਵੀ ਸਮਝ ਹੋਣੀ ਚਾਹੀਦੀ ਆ ਵੀ ਮਾਪੇ ਮੇਰੇ ਕਿੱਥੋਂ ਲਿਆਉਣਗੇ ਪੈਸਾ ਲੈ ਵੀ ਇਦਾਂ।
ਹੂੰ।
ਹੈਂ?
ਗੱਡੀ ਦਾ ਰੇਟ ਘਟੀ ਜਾਣਾ ਹੈ ਖਲੋਤੀ ਦਾ, ਤੁਸੀਂ ਕਿੰਨੀ ਕੁ ਚਲਾਉਣੀ ਕਿਤੇ?
ਉਦਾਂ ਵੀ ਹੁਣ ਉਹਨਾਂ ਲੋਕਾਂ ਨੂੰ ਪਤਾ ਲੱਗ ਜਾਣਾ ਵਾ ਕਿ ਇਹਨੇ ਬਾਹਰ ਬੂਰ ਜਾਣਾ ਵਾ, ਤਾਂ ਇਹ ਗੱਡੀ ਵੇਚਣ ਡਿਆ ਵਾ, ਤੇ ਉਹ ਟਾਈਮ ਨਾਲ ਤਾਂ ਫਿਰ ਕੁਛ ਨਹੀਂ ਮਿਲਣਾ ਇਹਦਾ।
ਹੁਣ ਮੈਂ ਦਿਆਂ ਤੇ ਹੈਗਾ ਵਾਂ ਪੈਸੇ ਇਕੱਠੇ ਕਰਨ ਆਵੇ, ਹੁਣ ਮੈਂ ਫੇਰ ਚੱਲਿਆ ਲੈਣ।
ਮੰਮੀ ਗਈ ਏ ਲੈਣ।
ਉਹ ਵੀ ਆਪਣੇ ਗਈ ਆ। ਆ ਮੈਨੂੰ ਫੋਨ ਆ ਹੀ ਗਿਆ ਉਹਦਾ, ਮੈਨੂੰ ਲੱਗਦਾ ਆ ਵੇਲਾ ਉਹਦਾ ਆ ਗਿਆ ਹੀ, ਉਹ ਪਹੁੰਚ ਗਈ ਉਹ।
ਕਰੋ ਪਤਾ ਭਲਾ।
ਮੈਂ ਕਰਦਾ ਬਾਅਦ ਚ ਫੋਨ, ਮੈਂ ਬਾਅਦ ਚ ਕਰਦਾ ਫੋਨ, ਲੱਗੇ ਆਉਣ ਉਹ, ਮੈਂ ਜਾਵਾਂ ਫਿਰ। ਉਹ ਪਹੁੰਚ ਗਈ ਆ ਤੂੰ ਪੈਸੇ ਲੈਣ ਉਹ ਜਿਹੜੇ ਲਿਆਉਣੇ ਸੀ? ਅੱਛਾ ਅੱਛਾ, ਮੈਂ ਵੀ ਤੁਰਿਆ ਲੱਗਾ ਵਾਂ, ਬਸ ਪਰਨਾ ਬੰਨ ਲਿਆ, ਤੁਰਿਆ ਹੀ ਜਾਣ ਡਿਆ ਮੰਮੀ। ਉਹ ਮੈਂ ਕਿਹਾ ਚੱਲ ਪੈਸੇ ਪੂਸੇ ਦਾ ਪਤਾ ਕਰ ਦਈਏ ਫਿਰ ਇਹਨੂੰ ਮੁੰਡੇ ਨੂੰ, ਹੁਣ ਜਾਣਾ ਤੇ ਹੈ ਹੀ ਇਹਨੇ ਤੂੰ। ਮੈਂ ਕਿਹਾ ਜਿਹਨੂੰ ਮੈਂ ਆਖਿਆ ਮੈਂ ਫਿਰ ਪੁੱਛ ਲੈ ਆਵਾਂ ਇਹਨੂੰ। ਇਹ ਵਿੱਚ ਆਖੀ ਜਾਂਦਾ ਵਾ, ਆਂਦਾ ਜਿਹੜੀ ਗੱਡੀ ਆ ਗੱਡੀ ਵੇਚ ਲਈਏ। ਮੈਂ ਕਿਹਾ ਪਹਿਲਾਂ ਤੇ ਤੂੰ ਸਾਡੇ ਗਲ 'ਚ ਬੂਟ ਦੇ ਕੇ ਤੇ ਗੱਡੀ ਲਈ, ਤੇ ਹੁਣ ਤੂੰ ਆਂਦਾ ਮੈਨੂੰ ਵੇਚ ਲਈਏ। ਤੂੰ ਪਤਾ ਹੀ ਵੀ ਆ ਤੈਨੂੰ ਵੀ ਪੈਸੇ ਕਿੱਥੋਂ ਆਉਣੇ ਮਾਪਿਆਂ ਕੋਈ ਇੰਨੇ। ਆਹੋ, ਤੇ ਮੈਂ ਕਿਹਾ ਚੱਲ ਇਹ ਆ ਵੀ ਉਹ ਹੁਣ ਕਿਸੇ ਨੇ ਪਤਾ ਕਰਦੇ ਆ ਲੋਕਾਂ ਕੋਲ, ਜੇ ਮਿਲ ਗਏ ਰਿਸ਼ਤੇਦਾਰਾਂ ਨੂੰ ਠੱਗਣ ਡਏ ਆ। ਆਂਦਾ ਮਾਤਾ ਵੀ ਗਈ ਆ। ਮੈਂ ਕਿਹਾ ਮਾਤਾ ਆਪਣੇ ਗਈ ਆ ਠੱਗਣ। ਤੇ ਮੈਂ ਵੀ ਹੈਂ
ਜਿੰਨੇ ਮਿਲਣਗੇ ਫਿਰ ਠੀਕ ਵਾ।
ਆਹੋ, ਮੈਂ ਕਿਹਾ ਜਿੰਨੇ ਮਿਲ ਜਾਣਗੇ। ਤੇ ਤੈਨੂੰ ਹਾਂ ਹੋਈ ਆ ਪੈਸਿਆਂ ਦੀ?
ਅਜੇ ਹੋਊਗੀ ਕਿ ਇਹ ਚਾਹ ਪਾਣੀ ਪੀਤਾ, ਗੱਲਾਂ ਬਾਤਾਂ ਕਰਨ ਡਏ ਆ, ਜੇ ਤੇ ਹੌਲੀ ਹੌਲੀ ਦੇਖੋ ਕੀ ਦੱਸਦੇ, ਅੰਦਰ ਵੜਦੇ ਬਾਹਰ ਨਿਕਲਦੇ ਨੀ ਕੋਈ ਪਤਾ ਲੱਗਦਾ।
ਹਾਂ, ਉਹ ਤਰ੍ਹਾਂ ਇੱਕ ਗੱਲ ਹੈਗੀ ਓ, ਚੱਲ ਇਹ ਨਾ ਗਰਸੀ ਬਹੁਤਾ ਵੀ ਗਰਸੀ ਨਾ, ਜਿੰਨਾ ਦੇਣਗੇ ਉਨੇ ਲੈ ਆਵੀਂ।
ਹੂੰ। ਠੀਕ ਆ।
ਆਹੋ, ਬਾਕੀ ਨਾ ਹੋਊਗਾ ਤਾਂ ਕੋਈ ਨਹੀਂ, ਜ਼ਮੀਨ ਜਾਇਦਾਦ ਭਾਂਡਾ ਇਸੇ ਵਾਸਤੇ ਹੁੰਦਾ ਵਾ, ਬੰਦਾ ਗਹਿਣੇ ਗੁਣੇ ਕਰ ਦਾਂਗੇ ਕੁਛ।
ਆਹੋ। ਅੱਛਾ।
ਹਾਂ ਚਲੋ ਠੀਕ ਆ, ਪੀਓ ਚਾਹ ਚੂ ਤੁਸੀਂ, ਮੈਂ ਵੀ ਚੱਲਿਆ ਵਾਂ।
ਮੰਮੀ ਤਾਂ ਅੱਗੋਂ ਪਿੱਛੋਂ ਆਹ ਕਹਿੰਦੀ ਸੀ ਮੇਰੇ ਭਰਾ ਆਉਂ ਜਾਉਂ ਆ ਆ ਉਹ ਆ, ਤੇ ਹੁਣ ਪੈਸੇ ਨਹੀਂ ਦਿੰਦੇ।
ਆਂਦੀ ਵੀ ਅੰਦਰ ਬਾਹਰ ਵੜਦੇ ਨਿਕਲਦੇ ਆ। ਹੁਣ ਪੁੱਤ ਤੈਨੂੰ ਮੈਂ ਅੱਗੇ ਵੀ ਦੱਸਿਆ ਵੀ ਇਹ ਠੀਕ ਕਰਾਂ ਥੋੜਾ ਵਾ, ਪੈਸੇ ਇਕੱਠੇ ਇਕੱਠੇ ਕਰਨੇ ਕਿਤੇ ਬੜੇ ਮੁਸ਼ਕਲ ਵਾ।
ਇਹ ਆਪ ਹੀ ਕਰਨੇ ਪੈਣੇ, ਕਿਸੇ ਨੇ ਨਹੀਂ ਦੇਣੇ ਤੈਨੂੰ।
ਹਾਂ, ਘਰਾਂ ਦੇ ਵਿੱਚ ਪੈਸੇ ਥੋੜਾ ਰੱਖੇ ਹੁੰਦੇ ਆ। ਤੇ ਮੈਂ ਚੱਲੇ ਹੀ ਉਹ ਲੈਣ ਫਿਰ ਹੈਂ।
ਚਲੋ ਗੱਡੀ ਬਾਰੇ ਕਰਿਓ ਵਿਚਾਰ ਮੰਮੀ ਨਾਲ।
ਉਹ ਗੱਡੀ ਦਾ ਮੁੜ ਕੇ ਵੇਖਾਂਗੇ ਪੁੱਤ, ਅਸੀਂ ਵੀ ਕਿਤੇ ਬੁੱਢੇ ਠੇਰੇ ਆ। ਇਹ ਆ ਵੀ ਜੇ ਕਿਤੇ ਬੰਦਾ ਰਾਤ ਬਰਾਤੇ ਕਿਤੇ ਬਿਮਾਰ ਹੋ ਜਾਊਗਾ, ਕਿਸੇ ਕਿਸੇ ਬੰਦੇ ਨੂੰ ਕਿਸੇ ਨੂੰ ਕਹਿ ਕੇ ਡਰਾਈਵਰ ਤੇ ਲੈ ਲਾਂਗੇ
ਕਿਤੇ ਅੰਦਰ।
ਇਹ ਗੱਲ ਤਾਂ ਹੈ ਕਿਤੇ।
ਤੇ ਹਸਪਤਾਲ ਤੇ ਕੋਈ ਸੁੱਟੂਗਾ ਸਾਨੂੰ ਤੇਰੇ ਮਗਰੋਂ।
ਇਹ ਗੱਲ ਤਾਂ ਹੈ।
ਆਹੋ।
ਚੱਲ ਫਿਰ ਰਹਿਣ ਦਿਓ ਤੇ ਰਹਿਣ ਦਿਓ ਫਿਰ, ਨਾ ਵੇਚੋ ਇਹ।
ਹੈਂ? ਨਹੀਂ, ਅਜੇ ਨਹੀਂ ਗੀ ਵੇਚਣੀ। ਹਾਂ, ਲੋੜ ਪਊਗੀ ਤੇ ਫਿਰ ਵੇਖ ਲਾਂਗੇ, ਕੋਈ ਗੱਲ ਨਹੀਂ। ਬਾਕੀ ਇਹ ਵੀ ਹੁਣ ਤੈਨੂੰ ਤੇ ਘਲਾਉਣਾ ਹੀ ਆ ਨਾ ਆਪਾਂ ਪੁੱਤ ਕਿਸੇ ਤਰ੍ਹਾਂ ਨਾ ਕਿਸੇ ਤਰ੍ਹਾਂ।
ਠੀਕ ਜੋ। ਹਾਂਜੀ ਹਾਂਜੀ।
ਇਹਦੇ ਪੁੱਤਰਾ ਮੈਂ ਤੈਨੂੰ ਇਹ ਗੱਲ ਆਂਦਾ ਸੀ ਵੀ ਜਦ ਪੁੱਤ ਇੱਥੇ ਵਾਹੀ ਕਰ, ਸਾਡਾ ਇੱਥੇ ਸਹਾਰਾ ਕੌਣ ਆ?
ਹਾਂ ਹਾਂ,
ਤੂੰ ਹੀ ਆ, ਅਸੀਂ ਤੇਰੇ ਮੂੰਹ ਵੱਲ ਹੀ ਵੇਖਣਾ।
ਇਹ ਤੇ ਗੱਲ ਸਹੀ ਹੈ।
ਤੇ ਇਹਨੇ ਇੱਕੋ ਹੀ ਜਿੱਦ ਫੜੀ, ਬਾਹਰ ਹੀ ਜਾਣਾ, ਬਾਹਰ ਹੀ ਜਾਣਾ, ਬਾਹਰ ਹੀ ਜਾਣਾ। ਮੈਂ ਕਿਹਾ ਚੱਲ ਚੱਲ ਜਾ ਫਿਰ, ਕੀ ਕਰਨਾ ਹੁਣ ਫਿਰ।
ਚੱਲ ਜੇ ਜ਼ਿਆਦਾ ਕਹਿੰਦਾ ਤਾਂ ਫਿਰ ਘੱਲਦਾ, ਕੋਈ ਗੱਲ ਨਹੀਂ।
ਆਹੋ, ਚਲੋ ਠੀਕ ਆ, ਬਹੁਤ ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਜਾਵਾਂ ਫਿਰ।
ਠੀਕ ਹੈ, ਜਾਓ ਜਾਓ।
ਹੈਂ।
4-5 ਸਾਲ ਲਾ ਟਕਾ ਕੇ, ਨਾਲੇ ਤੇ ਜੱਟ ਜੁੱਟ ਬਾਹਰ ਆ, ਤਾਂ ਹੀ ਤਿਆਰੀ ਤੁਰੀ ਤਾਂ ਹੀ ਫਿਰ ਨਾ ਚੱਲ ਵਧੀਆ ਤੁਹਾਡੇ ਯਾਰੀ।
ਨਹੀਂ ਆ ਲਵ ਨੇ ਵੀ ਨਾਲ ਹੀ ਜਾਣਾ। ਕੋਈ ਨਹੀਂ, ਕੋਈ ਸੈੱਟ ਹੋ ਲੈਣ ਦੇ ਕੰਮ, ਫਿਰ ਕੋਈ ਗੱਲ ਨਹੀਂ, ਤੈਨੂੰ ਵੀ ਲੈ ਜਾਣਾ ਜੇ ਕਿਤੇ ਪੱਕੇ ਹੋ ਗਏ ਉੱਥੇ।
ਹਾਂ, ਨਹੀਂ ਵਧੀਆ ਵਧੀਆ ਸੈੱਟ ਹੋ ਗਏ ਤੇ ਫੇਰ ਮੈਨੂੰ ਕੀ ਤੂੰ ਯਾਦ ਕਰਨਾ ਤੇ ਨਹੀਂ ਕਰਨਾ।
ਨਹੀਂ ਨਹੀਂ, ਕਰਾਂਗੇ, ਕਰਨਾ ਕਿਉਂ ਨਹੀਂ।
ਇਦਾਂ ਆਂਦੇ ਹੁੰਦੇ ਆ।
ਨਹੀਂ ਨਹੀਂ, ਪਰ ਤੂੰ ਇੱਥੇ ਰਹੀ ਮੰਮੀ ਨਾਲ ਲੱਗੇ,
ਨਹੀਂ ਭਰਾਵਾ, ਮੈਂ ਤਾਂ ਇੱਥੇ ਹੀ ਆ, ਮੈਂ ਕਿੱਥੇ ਜਾਣਾ ਵਾ।
ਤੈਨੂੰ ਪਤਾ ਕੰਮ ਹੁੰਦਾ ਕੋਈ ਨਾ ਕੋਈ, ਕਿਤੇ ਦੁਕਾਨ ਤੇ ਭੇਜਣਾ, ਅੱਡੇ ਭੇਜਣਾ।
ਹਾਂ ਹਾਂ, ਇਹ ਤੇ ਗੱਲ ਹੈਗੀ ਆ। ਇਹ ਹੋਰ ਦੁਕਾਨਾਂ ਲੱਗ ਗਈ, ਤੈਨੂੰ ਪਤਾ ਹੀ ਆ, ਮੈਂ ਚੱਲ ਜਿਆ ਕਰਨਾ ਵਾ।
ਠੀਕ ਠੀਕ ਹੈ।
ਨਾਲੇ ਉਹ ਕੰਮ ਨੂੰ ਤਾਂ ਮੈਂ ਸ਼ੇਰ ਹੁੰਨਾ ਵਾ, ਨਾਲੇ 10-20 ਰੁਪਏ ਖਾਣ ਨੂੰ ਮਿਲ ਜਾਂਦੇ ਆ।
ਉਹ ਤਾਂ ਪਤਾ ਤੇਰਾ ਘੁੰਮਣ ਫਿਰਨ ਤੇ ਅੱਗੇ ਤੋਂ ਹੈਗਾ।
ਨਾਲੇ ਵਧੀਆ। ਚੱਲ ਠੀਕ ਹੈ ਸਭ, ਤੂੰ ਕਰ ਤਿਆਰੀ ਤੂਰੀ ਬਾਹਰ ਦੀ, ਤੇ ਮੈਂ ਮਾੜਾ ਜਿਹਾ ਮੰਮੀ ਨੇ ਚਾਹ ਬਣਾਈ ਆ ਤੇ ਪੀਣੀ ਤੇ ਆਇਆ।
ਨਹੀਂ ਨਹੀਂ, ਚੱਲ ਤੂੰ ਕੋਈ ਨਹੀਂ ਪੀ, ਮੈਂ ਵੀ ਕਰ ਲਿਆ ਤਿਆਰੀ।
ਹਾਂ ਚੱਲ ਮੈਂ ਹੋ ਗਿਆ ਨਾ।
ਜੋ ਆਪਣਾ
ਵਾਹ ਮਰੀ ਨੇ। ਹਾਂ,
ਮੈਂ ਅੱਜ ਮੈਂ ਤਿਆਰੀ ਹੈ ਮੇਰੀ, ਅੱਜ ਚੱਲ ਜਾਣਾ ਮੈਂ।
ਅੱਛਾ ਅੱਛਾ, ਚੱਲ ਜਾਣਾ ਵਾ।
ਕੁਝ ਪੈਸੇ ਦੇ ਦਿੱਤੇ ਏਜੰਟ ਨੂੰ ਤੇ ਅੱਜ ਚੱਲ ਜਾਣਾ ਹੈ।
ਚੱਲ ਵਧੀਆ ਫਿਰ ਤੇ।
ਹਾਂ, ਤੇ ਕੁਝ ਮੈਨੂੰ ਜਾ ਲੈਣ ਦੇ, ਤੇ ਸੈੱਟ ਸੁੱਟ ਹੋ ਲੈਣ ਦੇ, ਕੋਈ ਨਹੀਂ ਤੇਰਾ ਕੁਛ ਸੋਚਾਂਗੇ।
ਅੱਛਾ।
ਹਾਂ, ਤੇ ਬਾਕੀ ਤੈਨੂੰ ਮਜ਼ਾਕ ਕਰਦੇ ਜੇ ਮੈਂ ਤੇ ਲਵ ਉਹਦਾ ਗੁੱਸਾ ਨਾ ਕਰੀ।
ਨਹੀਂ ਨਹੀਂ ਭਰਾਵਾ, ਤੇਰਾ ਗੁੱਸਾ ਕਾਹਦਾ?
ਹਾਂ, ਤੂੰ ਤਾਂ ਤੇਰੇ ਨਾਲ ਹੱਸਦੇ ਖੇਡਦੇ ਹੁੰਦੇ।
ਆਹੋ, ਨਾਲੇ ਤੂੰ ਇੰਨੀ ਛੇਤੀ ਸਿਆਣਾ ਕਿੱਦਾਂ ਹੋ ਗਿਆ ਵਾ?
ਸਿਆਣਾ ਹੋਣਾ ਪੈਣਾ ਹੁਣ ਬਾਹਰ ਜਾਣਾ ਤੇ।
ਤਾਂ ਹੀ ਹੁਣ।
ਹਾਂ, ਤੇ ਬਾਕੀ ਇਹ ਆ ਵੀ ਸ਼ਰਾਬ ਸ਼ਰੂਬ ਨਾ ਕਿਸੇ ਦੇ ਕਹਿਣ ਤੇ ਪੀਵੀਂ।
ਨਹੀਂ ਨਹੀਂ ਭਰਾਵਾ, ਮੈਂ ਪੀਆ ਨਹੀਂ ਕਰਨੀ ਹੁਣ, ਤੈਨੂੰ ਪਤਾ ਵਾ ਹੁਣ ਅੱਗੇ ਇੱਕ ਘਰ ਧਿਆਨ ਰੱਖਣਾ ਪੈਣਾ, ਦੂਜੇ ਵੀ ਰੱਖਣਾ ਪੈਂਦਾ ਵਾ।
ਬਸ ਬਸ, ਬਾਕੀ ਇਹ ਕੰਮ ਨਾ ਆਪਣਾ ਛੱਡੀ ਜਾਈਏ ਕੰਮ ਤੇ।
ਹਾਂ, ਨਹੀਂ ਇਹ ਦਿਹਾੜੀ ਟੱਪਾ ਲਾਉਣਾ ਵਧੀਆ ਮਿਲ ਚ ਕੰਮ, ਨਾਲੇ ਘਰ ਦੇ ਘਰ ਆ, ਚੱਲ ਛੁੱਟੀ, ਚੱਲ ਮੈਂ ਚੱਲ ਰੈਸਟ ਕਰ ਲੈਂਦੇ ਆ।
ਹਾਂ ਨਹੀਂ, ਵਧੀਆ ਵਧੀਆ, ਵਿਹਲੇ ਟਾਈਮ ਨਾਲ ਦਾਰੂ ਦੂਰੂ ਕਿਸੇ ਦੇ ਪੰਪ 'ਚ ਆ ਕੇ ਨਾ ਪਿਆ ਕਰੀ ਕੋਈ ਗੱਲਾਂ 'ਚ ਆ ਕੇ।
ਨਹੀਂ ਮੈਂ ਨਹੀਂ ਪੀਣਾ, ਤੂੰ ਨਾ ਉੱਥੇ ਜਾ ਕੇ ਨਾਲ ਲੱਗ ਜੀ।
ਨਹੀਂ ਨਹੀਂ।
ਬੱਚੇ ਤੇ ਤਾਂ ਰੱਖੀ ਭਰਾ, ਭੁੱਲ ਨਾ ਜਾਈਂ ਉੱਥੇ ਜਾ ਕੇ।
ਹਾਂ, ਨਹੀਂ ਮੈਂ ਨਹੀਂ ਭੁੱਲਦਾ, ਪਰ ਦਿਲ 'ਚ ਗੁੱਸਾ ਨਾ ਰੱਖੀ, ਅਸੀਂ ਤੈਨੂੰ ਇੰਨਾ ਮਜ਼ਾਕ ਕਰਦੇ ਰਹੇ।
ਨਹੀਂ ਨਹੀਂ, ਗੁੱਸਾ ਗਾਸਾ ਕੋਈ ਨਹੀਂ, ਮੈਨੂੰ ਗੁੱਸਾ ਕਰਦਾ, ਮੈਨੂੰ ਤਾਂ ਚੱਲ ਚਾਅ ਵਾ, ਚੱਲ ਚੱਲਿਆ ਤੇ।
ਚੱਲ ਹੁਣ ਤੂੰ ਮੇਰਾ ਭਰਾ ਨੇ ਦੋਵਾਂ ਘਰਾਂ ਦਾ ਧਿਆਨ ਰੱਖਣਾ।
ਨਹੀਂ ਰੱਖੂੰਗਾ, ਬਾਕੀ ਤਾਈ ਦਾ ਪਤਾ ਤੇਰੇ ਤੇ ਭਾਈ ਗੁੱਸਾ ਕੱਢੇ, ਉਹਨੇ ਕਹਿਣਾ ਮੈਨੂੰ ਸੱਚ ਨਹੀਂ ਦੱਸਦੇ।
ਕੋਈ ਗੱਲ ਨੀ, ਤੈਨੂੰ ਤਾਂ ਦੱਸਿਆ ਸੀ। ਫਿਰ ਤਾਈ ਦਾ ਤੈਨੂੰ ਪਤਾ ਸੁਭਾਅ ਇੱਦਾਂ ਦਾ, ਉਹਨੂੰ ਇਹ ਗਾਂਹ ਗੱਲ ਕਰ ਦਿੰਦੀ ਹੈ।
ਹੂੰ।
ਫਿਰ ਰੌਲਾ ਰੌਲਾ ਪੈ ਜਾਂਦਾ ਹੈ।
ਆਹੋ, ਇਹ ਤੇ ਗੱਲ ਹੈਗੀ ਆ। ਉਹ ਚਲ ਮੈਂ ਉਹਦਾ ਹਾਸੇ ਨਾਲ ਕਹਿਣਾ ਕਿ ਉਹਦੀ ਮੰਮੀ ਨੇ ਏਦਾਂ ਕਿਹਾ ਤਾਂ ਸਾਹਿਬ ਦੀ ਨੇ ਉਸੇ ਲੜਨ ਆ ਜਾਂਦੀ ਆ ਨਿੱਕੀ ਨਿੱਕੀ ਗੱਲ ਤੋਂ।
ਹਾਂ। ਸੁਭਾਅ ਹੁੰਦਾ ਆਪੋ ਆਪਣਾ, ਕੋਈ ਗੱਲ ਨਹੀਂ।
ਹੂੰ, ਪਰ ਚੰਗੇ ਨੇ ਲੱਗੀ, ਮੱਤ ਆ ਗਈ, ਅੱਗੇ ਮੱਤ ਨਹੀਂ ਆਈ ਮੈਨੂੰ, ਹੁਣ ਥੋੜੀ ਮੱਤ ਆ ਗਈ ਆ।
ਚੱਲ ਠੀਕ ਹੈ, ਮੈਂ ਕਰਨਾ ਪੈਕਿੰਗ।
ਹਾਂ ਹਾਂ, ਕੋਈ ਗੱਲ ਨਹੀਂ।
ਓਕੇ, ਚੰਗਾ ਫਿਰ।
ਚੰਗਾ, ਚੱਲ ਵਧੀਆ ਭਰਾਵਾ, ਕਿਤੇ ਸਾਡਾ ਵੀ ਪਰਿਵਾਰ ਚੁੱਕ ਬਾਹਰ ਜਾਊਗਾ ਅੱਜ।